ਰਾਸ਼ਟਰੀ ਭਗਵਾ ਸੇਨਾ ਸੰਗਠਨ ਦੇ ਸਾਰੇ ਪਦ ਅਧਿਕਾਰੀ ਇੱਥੇ ਮੌਜੂਦ ਨੇ। ਅਸੀਂ ਅੱਜ Amritsar ਦੇ ਡੀਸੀ ਮੈਡਮ ਨੂੰ ਅੱਜ ਮੰਗ ਪੱਤਰ ਆਪਣਾ ਦਿੱਤਾ ਹੈ ਵੀ ramleela ਦੇ ਵਿੱਚ ਜਿਹੜੀ ਅਸ਼ਲੀਲ ਡਾਂਸ, ਹਿੰਦੀ ਗਾਣੇ ਵਰਤ ਕੇ ਹਿੰਦੂ ਸਮਾਜ ਦੀ ਜਿਹੜੀ ਬੇਅਦਬੀ ਕੀਤੀ ਜਾ ਰਹੀ ਆ, ਉਹਦੇ ਸਬੰਧ ਦੇ ਵਿੱਚ ramleela ਜਿਹੜੇ ਲੋਕ, ਜਿਹੜੇ ramleela ਕਲੱਬ ramleela ਕਰਦੇ ਨੇ, ਉਹ ਬਿਲਕੁਲ ਮਰਿਆਦਾ ਦੇ ਵਿੱਚ ਰਹਿ ਕੇ ramleela ਨੂੰ ਕਰਨ। ਜੇਕਰ ਉਹ ਮਰਿਆਦਾ ਨੂੰ ਭੰਗ ਕਰਦੇ ਆ ਤਾਂ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ, ਕਿਉਂਕਿ ਥੋੜ੍ਹੀ ਜਿਹੀ ਭੀੜ ਇਕੱਠੀ ਕਰਨ ਲਈ ਆਪਣੇ ਹੀ ਸਮਾਜ ਦਾ ਮਜ਼ਾਕ ਬਣਾਉਣਾ ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਇਸ ਲਈ ਅੱਜ ਮਾਨਯੋਗ ਸਾਡੇ ਜਿਹੜੇ ਡੀਸੀ ਮੈਡਮ ਨੇ, ਉਹਨਾਂ ਨੇ Amritsar ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਮਤਲਬ ਮਾਰਕ ਕਰਤੀ ਐਪਲੀਕੇਸ਼ਨ, ਤੇ ਜੇਕਰ ਜ਼ਿਲ੍ਹੇ ਦੇ ਵਿੱਚ ਜਾਂ ਦਿਹਾਤੀ ਜ਼ਿਲ੍ਹੇ ਦੇ ਵਿੱਚ, ਸਾਡੇ Amritsar ਦਿਹਾਤੀ ਜਾਂ ਜ਼ਿਲ੍ਹੇ ਦੇ ਵਿੱਚ ਜੇਕਰ ਕੋਈ ਬੇਅਦਬੀ ਕਰਦਾ ramleela ਸਟੇਜ ਦੇ ਉੱਤੇ ਫਿਲਮੀ ਗਾਣੇ ਲਗਾ ਕੇ, ਤੇ ਉੱਤੇ ਬਿਲਕੁਲ ਬਣਦੀ ਕਾਨੂੰਨ ਕਾਨੂੰਨੀ ਕਾਰਵਾਈ ਹੋਈ।
ਪੰਕਜ ਜੀ, ਹਰ ਸਾਲ ਸੰਗਠਨਾਂ ਵੱਲੋਂ ਅਲਰਟ ਕੀਤਾ ਜਾਂ ਕਿਹਾ ਜਾਂਦਾ ਹੈ, ਬੇਨਤੀ ਵੀ ਕੀਤੀ ਜਾਂਦੀ ਹੈ, ਅਪੀਲ ਵੀ ਕੀਤੀ ਜਾਂਦੀ ਹੈ ਕਿ ਇਹ ਜਿਹੜਾ ਕਿ ਇਹ ramleela ਕਮੇਟੀਆਂ ਨੂੰ ਕਿ ਇਸ ਤਰ੍ਹਾਂ ਦੇ ਅਸ਼ਲੀਲ ਕੋਈ ਵੀ ਡਾਂਸ ਜਾਂ ਕੁਝ ਵੀ ਇਸ ਤਰ੍ਹਾਂ ਨਾ ਕੀਤਾ ਜਾਵੇ, ਜਿਹੜੀ ਧਾਰਮਿਕ ਭਾਵਨਾ ਨੂੰ ਫਰਕ ਪੈਂਦਾ ਹੈ, ਕਿਉਂਕਿ ਹਰ ਸਾਲ ਇਹ ਹੁੰਦਾ ਹੈ। ਤੁਹਾਡੇ ਵੱਲੋਂ ਪਹਿਲਾਂ ਅਪੀਲ ਤਾਂ ਕੀਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਫਿਰ ਦੁਬਾਰਾ ਕੋਈ ਨਾ ਕੋਈ ਕਿਤੇ ਨਾ ਕਿਤੇ ਕਿਸੇ ਕਲੱਬ ਵੱਲੋਂ ਅਸ਼ਲੀਲ ਕੋਈ ਨਾ ਕੋਈ ਵੀਡੀਓ ਸਾਹਮਣੇ ਆ ਹੀ ਜਾਂਦੀ ਹੈ।
ਦੇਖੋ ਜੀ, ਜਦੋਂ ਜਦੋਂ ਵੀਡੀਓ ਸਾਹਮਣੇ ਆਈਆਂ ਉਦੋਂ ਉਹਦੇ ਪਰਚੇ ਵੀ ਦਰਜ ਹੋਏ ਆ। ਭਗਵਾ ਸੇਨਾ ਸੰਗਠਨ, ਰਾਸ਼ਟਰੀ ਭਗਵਾ ਸੇਨਾ ਸੰਗਠਨ ਦੇ ਸਾਰੇ ਜਿਹੜੇ ਪਦ ਅਧਿਕਾਰੀ ਨੇ ਇੱਥੇ, ਕਈਆਂ ਦੇ ਬਿਆਨਾਂ ਉੱਤੇ ramleela ਦੇ ਪਰਚੇ ਦਰਜ ਨੇ, ਮੇਰੇ ਖੁਦ ਦੇ ਬਿਆਨਾਂ ਦੇ ramleela ਦੇ ਪਰਚੇ ਦਰਜ ਨੇ। ਮੰਗ ਪੱਤਰ ਦੇਣ ਦਾ ਇੱਕੋ ਕਾਰਨ ਆ, ਅਸੀਂ ਆਪਣੇ ਸਮਾਜ ਤੇ ਖੁਦ ਪਰਚੇ ਦਰਜ ਨਹੀਂ ਕਰਾਉਣਾ ਚਾਹੁੰਦੇ। ਜਿਹੜੇ ਲੋਕ ਮਰਿਆਦਾ ਦੇ ਵਿੱਚ ਕੰਮ ਕਰਦੇ ਨੇ, ਅਸੀਂ ਉਹਨਾਂ ਤਨ ਮਨ ਧਨ ਦੇ ਨਾਲ ਖੜ੍ਹੇ ਹਾਂ। ਪਰ ਜਿਹੜੇ ਲੋਕ ramleela ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਮਰਿਆਦਾ ਪੁਰਸ਼ੋਤਮ ਨੇ, ਉਹਨਾਂ ਦੀ ਜੀਵਨ ਗਾਥਾ ਮਰਿਆਦਾ ਨਾਲ ਭਰੀ ਹੋਈ ਆ, ਜੇਕਰ ਸਾਡਾ ਸਮਾਜ ਇਹ ਮਜ਼ਾਕ ਬਣਾਉਂਦਾ ਹੈ ਤੇ ਫਿਰ ਕਾਨੂੰਨੀ ਕਾਰਵਾਈ ਤੇ ਜ਼ਰੂਰ ਹੋਏਗੀ।
ਮੈਡਮ ਵੱਲੋਂ ਵੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਬਿਲਕੁਲ ਆਸ਼ਵਾਸਨ ਦਵਾਇਆ ਗਿਆ। ਮੈਡਮ ਨੇ ਕਿਹਾ ਵਾ ਵੀ ਜੇਕਰ ਕੋਈ ਮਰਿਆਦਾ ਭੰਗ ਕਰਦਾ ਹੈ ਤੇ Amritsar ਦੇ ਸੀਪੀ ਸਾਹਿਬ ਨੂੰ ਉਹਨਾਂ ਨੇ ਮਾਰਕ ਕਰ ਦਿੱਤੀ ਆ ਵੀ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਆਰਡਰ ਪਾਸ ਹੋ ਜਾਣਗੇ, ਸਭ ਨੂੰ ਕਾਪੀ ਇੱਕ ਮਿਲ ਜਾਏਗੀ। ਇੰਨੀ ਗੱਲ ਇਹ ਆ ਵੀ ਸਾਡਾ ਜਿਹੜਾ ਆਪਣਾ ਹਿੰਦੂ ਸਮਾਜ ਆ, ਇਹ ਕੋਈ ਬਾਹਰ ਦਾ ਸਮਾਜ ਨਹੀਂ ਆ ਜਿਹੜਾ ਕਰ ਰਿਹਾ ਹੈ। ਅਸੀਂ ਆਪਣੇ ਸਮਾਜ ਨੂੰ ਅੱਜ ਸੁਚੇਤ ਸੁਚੇਤ ਕਰਨ ਆਏ ਇੱਥੇ ਵੀ ਭਾਈ ਸਾਹਿਬ, ਬੇਨਤੀ ਆ ramleela ਕਮੇਟੀਆਂ ਨੂੰ ਵੀ ਇਹ ਕੰਮ ਬਿਲਕੁਲ ਬੰਦ ਕਰ ਦਿਓ, ਤੁਸੀਂ ਮਰਿਆਦਾ 'ਚ ਰਹਿ ਕੇ ramleela ਕਰੋ ਤਾਂ ਜੋ ਉੱਥੇ ਹੁੱਲੜਬਾਜ਼ੀ ਵੀ ਨਾ ਹੋਵੇ। ਮਰਿਆਦਾ 'ਚ ਕਰੋਗੇ ਨਾ ਤੇ ਹੁੱਲੜਬਾਜ਼ੀ ਬਿਲਕੁਲ ਨਹੀਂ ਹੋਏਗੀ। ਅਸੀਂ ਇਹੋ ਗੱਲ ਕਹਿੰਦੇ ਹੋਏ ਕਵਾਂਗੇ ਵੀ ramleela 'ਚ ਜਿੱਥੇ ਜ਼ਰੂਰਤ ਆ, ਸਾਡਾ ਸੰਗਠਨ ਰਾਸ਼ਟਰੀ ਭਗਵਾ ਸੇਨਾ ਸੰਗਠਨ ਖੜ੍ਹਾ ਹੈ, ਪਰ ਜਿੱਥੇ ਤੁਸੀਂ ਮਰਿਆਦਾ ਭੰਗ ਕੀਤੀ ਉੱਥੇ ਸਾਡੀਆਂ ਟੀਮਾਂ ਐਕਸ਼ਨ 'ਚ ਆਉਣਗੀਆਂ।
ਪੰਕਜ ਜੀ, ਲੇਕਿਨ ਹਰ ਸਾਲ ਪੁਰਾਣੀਆਂ ਵੀਡੀਓਜ਼ ਸੋਸ਼ਲ media ਤੇ ਵਾਇਰਲ ਹੁੰਦੀਆਂ, ਲੋਕਾਂ ਨੂੰ ਕੀ ਅਪੀਲ ਕਰੋਗੇ ਅਜਿਹੀਆਂ ਵੀਡੀਓ ਬਾਰੇ?
ਦੇਖੋ ਜੀ, ਕੁਛ media ਦੇ ਲੋਕ ਹੀ ਨੇ ਜਿਹੜੇ ਇਹ ਜਿਹੜੀਆਂ ਪੁਰਾਣੀਆਂ ਵੀਡੀਓਜ਼ ਚਲਾ ਕੇ ਕੁਝ ਵਿਊ ਲੈਣੇ ਚਾਹੁੰਦੇ ਨੇ, ਇਹ ਉਹਨਾਂ ਦੀ ਆਪਣੀਆਂ ਗਲਤੀਆਂ। ਪਰ ਜਿੰਨੀਆਂ ਵੀ ਅੱਜ ਤੱਕ ਵੀਡੀਓ ਵਾਇਰਲ ਹੋਈਆਂ, ਉਹਨਾਂ ਦੀਆਂ ਪਰਚੇ ਦੀਆਂ ਕਾਪੀਆਂ ਮੇਰੇ ਤੋਂ ਲੈ ਜਿਓ। ਸਾਡੇ ਰਾਸ਼ਟਰੀ ਭਗਵਾ ਸੇਨਾ ਸੰਗਠਨ ਨੇ ਪਰਚੇ ਦਰਜ ਕਰਾਏ ਆ। ਪੰਜਾਬ 'ਚ ਪਹਿਲਾ parcha ਦਰਜ ਹੀ ਇਹੀ ਕਰਾਇਆ ਸੀ ਤੇ ਦੂਸਰਾ ਵੀ ਅਸੀਂ ਕਰਾਇਆ। ਕੁਝ ਸਾਡੇ ਹਿੰਦੂ ਸੰਗਠਨ ਭਰਾ ਸੀ ਜਿਹੜੇ ਸਾਡੇ ਨਾਲ ਖੜੇ ਹੋਏ। ਪਰ ਜਿਹੜੀਆਂ ਚੀਜ਼ਾਂ ਤੁਸੀਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ramleela ਰਾਵਣ ਕੋਈ ਸੀਤਾ ਮਾਤਾ ਜੀ ਨੂੰ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਹੋ, ਇੱਥੋਂ ਦੀਆਂ ਨਹੀਂ ਆ, ਉਹ ਵੈਸਟ ਬੰਗਾਲ ਜਾਂ ਕਿਸੇ ਹੋਰ ਏਰੀਏ ਦੀਆਂ। ਉਹਨਾਂ ਨੂੰ ਟ੍ਰੇਸਿੰਗ ਤੇ ਲਗਾਇਆ ਪੁਲਿਸ ਨੇ, ਪਰ ਹਜੇ ਕੁਝ ਲੱਭਾ ਨਹੀਂ।
ਪੰਕਜ ਜੀ, ਲੰਗੂਰ ਮੇਲਾ ਬੜੇ ਵੱਡੇ ਪੱਧਰ
ਜੇ ਕੋਈ ਪੁਰਾਣੀ ਵੀਡੀਓ ਜੇ ਕੋਈ ਪੁਰਾਣੀ ਵੀਡੀਓ ਚਲਾਉਂਦਾ ਤਾਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਅਸੀਂ ਤੇ ਕਵਾਂਗੇ ਵੀ media ਨੂੰ ਇਹ ਚਲਾਉਣੀਆਂ ਨਹੀਂ ਚਾਹੀਦੀਆਂ, ਜਾਂ media ਚਲਾਉਂਦੀ ਆ ਤੇ ਸਾਨੂੰ ਉਹਦਾ ਐਡਰੈਸ ਜ਼ਰੂਰ ਦੇਵੇ।
ਪੰਕਜ ਜੀ, Amritsar ਦੇ ਵਿੱਚ ਲੰਗੂਰ ਮੇਲਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ, ਉੱਥੇ ਵੀ ਅਜਿਹੇ ਬਾਣੇ ਤਿਆਰ ਕੀਤੇ ਜਾਂਦੇ ਆ ਜਿਹੜੇ ਸਾਡੇ ਇਤਿਹਾਸ ਨਾਲ ਨਹੀਂ ਮਿਲਦੇ। ਲੱਗਦਾ ਨਹੀਂ ਕਿ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ ਜੀ, ਮੈਂ ਗੱਲ ਕਵਾਂਗਾ, ਧਰਮ ਨੂੰ ਧਰਮ ਦੀ ਥਾਂ ਰੱਖੋ, ਧਰਮ ਵਾਲੇ ਗੱਲ ਦੇ ਵਿੱਚ ਇੱਕ ਦੂਜੇ ਨਾਲ ਭਿੜੋ ਨਾ, ਕਿਉਂਕਿ ਜੇ ਲੰਗੂਰ ਮੇਲਾ ਹੁੰਦਾ ਹੈ, ਪ੍ਰਸਿੱਧ ਮੰਦਿਰ ਪੂਰੇ ਵਰਲਡ ਦਾ ਸਾਡਾ ਜਿਹੜਾ, ਉਹ ਕਿੱਥੇ ਆ ਜੀ? ਉਹ Amritsar ਦੇ ਵਿੱਚ ਆ ਲੰਗੂਰ ਮੇਲਾ ਜਿੱਥੇ ਲੱਗਦਾ ਹੈ। ਪਰ ਲੋਕੀ ਉੱਥੇ ਮਰਿਆਦਾ ਆਪਣੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਫੇਰ ਆਉਂਦੇ ਆ। ਪਰ ਤੁਹਾਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇੱਥੇ ਵੱਖ-ਵੱਖ ਪਾਰਟੀਆਂ ਬਣੀਆਂ ਜਿਹੜੀਆਂ ਇੱਕ ਦੂਜੇ ਨਾਲ ਕੰਪੀਟੀਸ਼ਨ ਲੜ ਰਹੀਆਂ ਨੇ। ਜੇ ਕੰਪੀਟੀਸ਼ਨ ਲੜਨਾ ਤਾਂ ਕਿਸੇ ਹੋਰ ਧਰਮ 'ਚ ਜਾ ਕੇ ਲੜੋ। ਹਿੰਦੂ ਸਮਾਜ ਇੱਦਾਂ ਦੀਆਂ ਚੀਜ਼ਾਂ ਬਰਦਾਸ਼ਤ ਨਹੀਂ ਕਰੇਗਾ। ਜੇਕਰ ਕੋਈ ਨਸ਼ੇ ਵਾਲਾ ਬੰਦਾ, ਜੇਕਰ ਕੋਈ ਮਰਿਆਦਾ ਭੰਗ ਲੰਗੂਰ ਬਣ ਕੇ ਕਰਦਾ ਫੜਿਆ ਗਿਆ ਤੇ ਕਾਨੂੰਨੀ ਕਾਰਵਾਈ ਲਈ ਤੇ ਹਾਈ ਕੋਰਟਾਂ ਲਈ ਤਿਆਰ ਰਹਿਣ। ਅਸੀਂ ਕਿਸੇ ਨੂੰ ਵੀ ਨਹੀਂ ਬਿਲਕੁਲ ਰਿਲੀਫਿੰਗ ਨਾ ਦੇਵਾਂਗੇ।
ਪੰਕਜ ਜੀ, ਤੁਹਾਡੇ ਹੀ ਕੋਈ ਸ਼ਿਵ ਸੈਨਾ ਦੇ ਬੰਦੇ ਆ ਕਿਤੇ ਇੱਕ ਦੂਸਰੇ ਦਾ ਰੇਟ ਵੋਟ ਵੋਟ ਪਾਇਆ ਜਾਂਦਾ ਵਾ, ਕੀ ਕਹਿਣਾ ਚਾਹੋਗੇ? ਤੁਹਾਨੂੰ ਵੀ ਬੜੀਆਂ ਆਫਰ ਆਈਆਂ ਸੀ parcha ਕੈਂਸਲ ਕਰਾਉਣ ਦੇ ਵਿੱਚ।
ਦੇਖੋ ਜੀ, ਆਫਰਾਂ ਆਉਂਦੀਆਂ ਰਹਿੰਦੀਆਂ, ਪਰ ਤੁਸੀਂ media ਕਰਮੀਆਂ ਨੇ ਵੇਖਣਾ ਵੀ ਕੋਈ parcha ਕੈਂਸਲ ਤਾਂ ਨਹੀਂ ਹੋਇਆ। ਗੱਲ ਸਾਫ਼ ਸੁਥਰੀ ਆ। ਸਾਡਾ ਤਾਂ ਇੱਕੋ ਰੂਲ ਹੈ ਜੀ, parcha ਦਰਜ ਕਾਨੂੰਨ ਕਰੇ, ਜੇ ਰਿਲੀਫ ਕਰਨਾ ਤੇ ਹਾਈ ਕੋਰਟ ਜਾਂ ਕੋਰਟ ਕਰੇ, ਉਹ ਸਾਡਾ ਕੰਮ ਨਹੀਂ। ਅਸੀਂ ਤੇ ਬਿਆਨ ਦੇਣੇ ਆਪਣੇ, ਇਸ ਤੋਂ ਇਲਾਵਾ ਸਾਨੂੰ ਕੁਝ ਨਹੀਂ ਹੁੰਦਾ। ਧਰਮ ਦਾ ਕੰਮ ਕਰਨ ਆਏ ਆ। ਰਾਸ਼ਟਰੀ ਭਗਵਾ ਸੇਨਾ ਸੰਗਠਨ ਨੇ ਇੱਕ ਸਾਲ 'ਚ ਸਤਾਰਾਂ ਪਰਚੇ ਦਰਜ ਕਰਾਏ, ਸਤਾਰਾਂ ਦੇ ਸਤਾਰਾਂ ਹੀ ਖੜੇ ਨੇ, ਜਦੋਂ ਮਰਜ਼ੀ ਆ ਕੇ ਦੇਖ ਲਿਓ। ਉਹਦੇ ਤਰੀਕਾ ਤੇ ਵੀ ਮੈਂ ਜਾਣਦਾ ਜੀ।
ਠੀਕ ਹੈ।